ਰੱਬਾ ਤੇਰੀ ਦੁਨੀਆ ਦੇ ਲੋਕ ਬੜੇ ਦੋਗਲੇ ਨੇ, ਕਰਦੇ ਤੇਰਾ ਤਾਂ ਸਤਿਕਾਰ। ਰੱਬਾ ਤੇਰੀ ਦੁਨੀਆ ਦੇ ਲੋਕ ਬੜੇ ਦੋਗਲੇ ਨੇ, ਕਰਦੇ ਤੇਰਾ ਤਾਂ ਸਤਿਕਾਰ। ਪਰ ਤੇਰੀ ਸਾਜੀ ਹੋਈ ਦੁਨੀਆ ਦੇ ਨਾਲ ਇਹ ਚੰਗਾ ਨਹੀਂ ਓ ਕਰਦੇ ਵਿਹਾਰ। ਪਰ ਤੇਰੀ ਸਾਜੀ ਹੋਈ ਦੁਨੀਆ ਦੇ ਨਾਲ ਇਹ ਚੰਗਾ ਨਹੀਂ ਓ ਕਰਦੇ ਵਿਹਾਰ। ਰੱਬਾ ਮੇਰਿਆ, ਥੋੜ੍ਹਾ ਬਹੁਤ ਇਹਨਾਂ ਨੂੰ ਸੁਧਾਰ, ਥੋੜ੍ਹਾ ਬਹੁਤ ਇਹਨਾਂ ਨੂੰ ਸੁਧਾਰ ਮੌਲਾ ਮੇਰਿਆ, ਥੋੜ੍ਹਾ ਬਹੁਤ ਇਹਨਾਂ ਨੂੰ ਸੁਧਾਰ, ਥੋੜ੍ਹਾ ਬਹੁਤ ਇਹਨਾਂ ਨੂੰ ਸੁਧਾਰ ਮੌਲਾ ਮੇਰਿਆ, ਥੋੜ੍ਹਾ ਬਹੁਤ ਇਹਨਾਂ ਨੂੰ ਸੁਧਾਰ। ਸੁਬ੍ਹਾ ਸੁਬ੍ਹਾ ਧੂਫ ਤੇਰੀ ਫੋਟੋ ਨੂੰ ਇਹ ਦਿੰਦੇ, ਧੂਫ ਦਿੰਦੇ ਜਦੋਂ ਚੰਨ ਕੋਈ ਆਉਂਦਾ ਏ। ਬਗਲੇ ਦੀ ਤਰ੍ਹਾਂ ਇੱਕ ਲੱਤ ਤੇ ਖਲੋਤਾ ਦੇਖ ਭੋਲਾ ਭਾਲਾ ਬੰਦਾ ਫਸ ਜਾਂਦਾ ਏ। ਬਗਲੇ ਦੀ ਤਰ੍ਹਾਂ ਇੱਕ ਲੱਤ ਤੇ ਖਲੋਤਾ ਦੇਖ ਭੋਲਾ ਭਾਲਾ ਬੰਦਾ ਫਸ ਜਾਂਦਾ ਏ। ਬੜੇ ਹੀ ਚਲਾਕ ਲਿਖ ਗੋਲਡੀ ਲਗਾਇਆ ਏ ਨਾਂ। ਓ ਬੜੇ ਹੀ ਚਲਾਕ ਲਿਖ ਗੋਲਡੀ ਲਗਾਇਆ ਏ ਨਾਂ, ਅੱਜ ਨਗਦ ਤੇ ਕੱਲ੍ਹ ਉਧਾਰ ਮੌਲਾ ਮੇਰਿਆ, ਥੋੜ੍ਹਾ ਬਹੁਤ ਇਹਨਾਂ ਨੂੰ ਸੁਧਾਰ।